ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਰਾਜਪ੍ਰੀਤ ਕੌਰ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel Chahal designer boutique ਤੇ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਸਭ ਤੋਂ ਪਹਿਲਾਂ ਰਿਕੁਐਸਟ ਹੈ ਜੀ, ਜਿਹੜੇ ਨਵੇਂ ਵੀਵਰ ਸਾਰੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਕੇ ਜਾਣ ਤੇ ਬੈਲ ਆਈਕਨ ਜਰੂਰ ਪ੍ਰੈਸ ਕਰਨ, ਤਾਂ ਜੋ ਆਉਣ ਵਾਲੀਆਂ ਵੀਡੀਓ ਤੁਹਾਡਾ ਨੋਟੀਫਿਕੇਸ਼ਨ ਤੁਹਾਡੇ ਕੋਲ ਸਭ ਤੋਂ ਪਹਿਲਾਂ ਜਾ ਸਕੇ। ਤੇ ਬਹੁਤ ਬਹੁਤ ਧੰਨਵਾਦ ਜੀ ਜਿਨ੍ਹਾਂ ਨੇ ਆਲਰੇਡੀ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆਗਾ, ਤੇ ਬਹੁਤ ਸਾਰੀਆਂ ਭੈਣਾਂ ਕਮੈਂਟ ਕਰਦੀਆਂ ਨਾ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ। ਤੇ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ, ਤੇ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਜੀ, ਤਾਂ ਜੋ ਸਾਰੇ ਸਾਡੇ ਸੂਟਾਂ ਦਾ ਜਿਹੜਾ ਲਾਹਾ ਲੈ ਸਕਣ। ਤੇ ਅੱਜ ਵਾਲੇ ਜਿਹੜੇ ਸੂਟ ਆਪਾਂ ਤੁਹਾਨੂੰ ਦਿਖਾਉਣ ਜਾ, ਇੱਕ ਵੀਡੀਓ ਨਾ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਿਆ ਕਰੋ ਜੀ, ਵੀਡੀਓ ਪਲੀਜ਼ ਸਕਿੱਪ ਨਾ ਕਰਿਆ ਕਰੋ, ਸਾਰੀ ਵੀਡੀਓ ਦੇਖਿਆ ਕਰੋ। ਤੇ ਜਿਹੜੇ ਅੱਜ ਵਾਲੇ ਆਪਾਂ ਸੂਟ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਉਹ ਹੈਗੇ ਜੀ ਮਸਲੀਨ ਦੇ ਦੁਪੱਟਿਆਂ ਨਾਲ। ਇਹਦੇ ਨਾਲ ਦੇ ਸੂਟ ਪਹਿਲਾਂ ਵੀ ਆਏ ਸੀ, ਪਰ ਇਹ ਦੁਬਾਰਾ ਆਏ ਨੇ ਜੀ। ਤੇ ਕੁਝ ਸੂਟ ਹੈਗੇ ਆ ਜੀ ਮਸਲੀਨ ਦੇ ਹੀ ਸੂਟ ਨੇ, ਤੇ ਕੁਝ ਸੂਟ ਕਾਟਨ ਮਸਲੀਨ ਦੇ ਨੇ। ਲਓ ਜੀ, ਸਭ ਤੋਂ ਪਹਿਲਾ ਸੂਟ ਹੈ ਜੀ ਇਹ। ਇਹਦੇ ਨਾਲ ਦੇ ਸੂਟ ਪਹਿਲਾਂ ਵੀ ਆਏ ਸੀ, ਇਹ ਹੁਣ ਮੁੜ ਤੋਂ ਦੁਬਾਰਾ ਆਏ ਨੇ, ਉਹ ਸੂਟ ਸੇਲ ਹੋ ਗਏ ਸੀਗੇ ਜੀ। ਆਹ ਹੈਗਾ ਜੀ ਕਾਟਨ ਦੇ ਸੂਟ ਆ, ਬਹੁਤ ਸੋਹਣੇ ਬ੍ਰਾਂਡ ਬ੍ਰਾਂਡ ਦੇ ਸੂਟ ਨੇ ਏਕੇ ਦੇ, ਬਹੁਤ ਸੋਹਣੇ ਸੂਟ ਆ। ਆਹ ਸ਼ਰਟ ਆ, ਇਹ ਐ ਸੈਂਟਰ ਪੈਨਲ ਜਾਊਗਾ ਤੇ ਇਹਦੀ ਬੈਕ ਵੀ ਏਦਾਂ ਹੀ ਬਣੀ ਹੋਈ, ਬੈਕ ਤੇ ਹੋਰ ਡਿਜ਼ਾਈਨ ਬਣਿਆ ਹੋਇਆ ਹੈਗਾ। ਬੈਕ ਏਦਾਂ ਬਣੀ ਹੋਈ ਹੈ, ਫਲਾਵਰ ਜਿਹੇ ਬਣੇ ਹੋਏ ਨੇ। ਤੇ ਆ ਹੈਗਾ ਇਹਦਾ, ਆ ਇਹਦੀ ਬਾਟਮ ਹੈ ਜੀ, ਮਸਟਰਡ ਜਿਹਾ ਕਲਰ ਹੈ ਇਹਦਾ, ਬਹੁਤ ਸੋਹਣਾ। ਤੇ ਆ ਇਹਦਾ ਦੁਪੱਟਾ ਬਹੁਤ ਵੀ ਸੋਹਣਾ ਹੈਗਾ। ਆ ਹੈਗਾ ਇਹਦਾ ਦੁਪੱਟਾ, ਬਹੁਤ ਸੋਹਣੇ ਮਸਲੀਨ ਦੇ ਸੂਟ ਨੇ, ਕਾਟਨ ਦੀਆਂ ਜਿਹੜੀ ਆਪਣਾ ਕਾਟਨ ਦੀ ਸਲਵਾਰ ਆ, ਕਾਟਨ ਦੇ ਹੀ, ਜਿਵੇਂ ਜਾਮ ਕਾਟਨ ਹੁੰਦੀ ਆ, ਐਦਾਂ ਦਾ ਕੱਪੜਾ ਇਹਦਾ ਸ਼ਰਟ ਵਾਲਾ ਗਾ। ਬਹੁਤ ਸੋਹਣਾ, ਕੋਈ ਲਾਈਨਿੰਗ ਦੀ ਲੋੜ ਨਹੀਂ। ਵੈਸੇ ਕੁਛ ਭੈਣਾਂ ਨੂੰ ਆਦਤ ਹੁੰਦੀ ਹੈ ਵੀ ਸਾਰੇ ਸੂਟਾਂ 'ਚ ਲਾਉਂਦੇ ਨੇ, ਬਟ ਇਹਨਾਂ ਤੇ ਕੋਈ ਲਾਈਨਿੰਗ ਦੀ ਲੋੜ ਨਹੀਂ ਹੈਗੀ ਲਾਉਣ ਦੀ। ਤੇ ਅਗਲਾ ਕਲਰ ਹੈ ਜੀ ਇਹਦੇ ਵਿੱਚ ਪੈਰਟ ਕਲਰ ਆ, ਇਹ ਵੀ ਬਹੁਤ ਸੋਹਣਾ। ਕੁਛ ਕੁ ਭੈਣਾਂ ਨੇ ਕਿਹਾ ਸੀਗਾ ਵੀ ਮਸਲੀਨ ਦੇ ਦੁਪੱਟਿਆਂ ਵਾਲੀ ਵੀਡੀਓ ਦੁਬਾਰਾ ਵੀ ਪਾਓ ਤੁਸੀਂ। ਕੁਛ ਕੁ ਸੂਟ ਇਹਨਾਂ ਚੋਂ ਸੇਲ ਹੋ ਗਏ ਸੀਗੇ, 2-3 ਦਿਨ ਹੋ ਗਏ, ਵੀਡੀਓ ਬਣਾਉਣ ਦਾ ਮੌਕਾ ਨਹੀਂ ਮਿਲਿਆ ਹੈਗਾ, ਇਸ ਕਰਕੇ ਅੱਜ ਬਣਾਈ। ਆਹ ਵਾਲਾ ਆਊਗਾ ਜੀ ਘੇਰੇ ਦਾ ਡਿਜ਼ਾਈਨ, ਤੇ ਆਹ ਜੇ ਛੋਟੇ ਫਲਾਵਰ ਆਉਣਗੇ ਜੀ ਬਾਹਾਂ ਤੇ, ਤੇ ਪੈਰਟ ਸਲਵਾਰ ਹੈ।
ਤੇ ਆ ਹੈਗਾ ਜੀ ਇਹਦਾ ਦੁਪੱਟਾ। ਬਹੁਤ ਸੋਹਣੇ ਦੁਪੱਟੇ ਨੇ, ਖੁੱਲੇ ਡੁੱਲੇ ਦੁਪੱਟੇ ਆ, ਜਿੱਦੀ ਮਰਜ਼ੀ ਕੱਦ ਵਾਲੀ ਭੈਣ ਦੁਪੱਟਾ ਵੇਅਰ ਕਰ ਸਕਦੀ ਹੈਗੀ। ਖੁੱਲੇ ਡੁੱਲੇ ਆ ਸਾਰੇ ਦੁਪੱਟੇ, ਬਹੁਤ ਸੋਹਣੇ ਨੇ। ਜੇ ਤੁਹਾਨੂੰ ਪਸੰਦ ਆ ਤਾਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਆ ਜਿਹੜਾ ਤੁਸੀਂ ਦੇ ਸਕਦੇ ਹੋ। 1350 ਰੁਪਿਆ ਪ੍ਰਾਈਜ਼ ਆ। ਉਹ ਪਹਿਲਾਂ ਸੂਟ ਦਾ ਮੈਂ ਦੱਸਣਾ ਭੁੱਲ ਗਈ, 1350 ਰੁਪਿਆ ਪ੍ਰਾਈਜ਼ ਆ ਜੀ ਸੂਟਾਂ ਦਾ। ਤੇ ਏਕੇ ਦੇ ਸੂਟ ਰਹਿਣਗੇ, ਬ੍ਰਾਂਡ ਨੇ ਵਧੀਆ, ਕੋਈ ਖਰਾਬ ਹੋਣ ਵਾਲੇ ਨਹੀਂ ਹੈਗੇ। ਤੇ 1350 ਰੁਪਏ ਪ੍ਰਾਈਜ਼ ਆ, ਸ਼ਿਪਿੰਗ ਬਿਲਕੁਲ ਫ੍ਰੀ ਆ ਜੀ ਇਹਨਾਂ ਦੀ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਆ ਜਿਹੜਾ ਤੁਸੀਂ ਦੇ ਸਕਦੇ ਹੋਗੇ। ਅਗਲਾ ਸੂਟ ਹੈਗਾ ਜੀ ਜਿਹੜਾ, ਇਹ ਵੀ ਕਾਟਨ ਦਾ ਹੀ ਆ, ਸਿਦਕ ਦਾ, ਸਿਦਕ ਸਿਦਕ ਸਿਦਕ। ਇਹਦੇ ਵਿੱਚ ਇਹ ਇੱਕੋ ਹੀ ਸੂਟ ਰਹਿ ਗਿਆ ਜੀ, ਤਿੰਨ ਕਲਰ ਸੀਗੇ ਇਹਦੇ 'ਚ, ਪਰ ਇਹ ਰਹਿ ਗਿਆ। ਇਹ ਵੀ ਬਹੁਤ ਸੋਹਣਾ ਹੈਗਾ। ਆ ਇਹਦਾ ਦੁਪੱਟਾ ਜੀ, ਇਹ ਵੀ ਪਿਓਰ ਮਸਲੀਨ ਦਾ ਸੂਟ ਹੈਗਾ। ਸੂਟ ਕਾਟਨ ਦਾ ਹੈਗਾ, ਦੁਪੱਟਾ ਮਸਲੀਨ ਦਾ ਜੀ। ਬਹੁਤ ਸੋਹਣਾ ਸੂਟ ਆ। ਸੇਮ ਪ੍ਰਾਈਸ ਦੇ ਸੂਟ ਨੇ ਸਾਰੇ 1350 ਦੇ। ਬਹੁਤ ਸੋਹਣਾ ਸੂਟ ਆ, ਸ਼ਿਪਿੰਗ ਬਿਲਕੁਲ ਫ੍ਰੀ ਹੈ ਜੀ ਇਹਨਾਂ ਦੀ। ਜੇ ਤੁਹਾਨੂੰ ਪਸੰਦ ਆ ਤਾਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਆ ਜਿਹੜਾ ਤੁਸੀਂ ਦੇ ਸਕਦੇ ਹੋ। ਤੇ ਅਗਲੇ ਸੂਟ ਜਿਹੜੇ ਦਿਖਾਉਣ ਜਾ ਰਹੇ ਆ, ਇਹ ਵੀ ਡਿਮਾਂਡ ਤੇ ਵੀ ਮੰਗਵਾਏ ਨੇ ਸਾਰੇ ਦੁਬਾਰੀ ਵਾਰ। ਪਹਿਲਾਂ ਵੀ ਇਹਨਾਂ ਦੀ ਵੀਡੀਓ ਪਾਈ ਸੀ ਆਪਾਂ। ਇਹ ਸੀ ਇੱਕ ਸੂਟ ਆਪਣਾ ਵੀ ਰੈਡੀ ਕੀਤਾਗਾ, ਪਲੇਨ ਸਲਵਾਰ ਹੈਗੀ, ਦੁਪੱਟਾ ਹਜੇ ਇਹਦਾ ਡਾਈ ਹੋ ਕੇ ਨਹੀਂ ਆਇਆ ਜੀ। ਤੇ ਆ ਆਪਾਂ ਇਹਦੇ ਤੇ ਇਦਾਂ ਲੈਸ ਲਾਈ ਹੈ ਘੇਰੇ ਤੇ। ਬਹੁਤ ਸੋਹਣਾ ਸੂਟ ਰੈਡੀ ਹੋਇਆਗਾ ਤੇ ਸਿਲਾਈ ਵੀ ਤੁਸੀਂ ਦੇਖ ਸਕਦੇ ਹੋ। ਜੇ ਕਿਸੇ ਨੇ ਸਿਲਾਈ ਕਰਕੇ ਵੀ ਲੈਣਾ ਹੋਵੇ ਸੂਟ, ਆਪਾਂ ਸਿਲਾਈ ਕਰਕੇ ਵੀ ਦੇਵਾਂਗੇ ਨਾਲ। ਤੇ ਆ ਇਹਦੇ ਗਲੇ ਤੇ ਲੱਗੀ ਹੋਈ ਹੈ ਜੀ। ਤੇ ਬਾਜੂ ਇਹਦੀਆਂ ਪਾਕਿਸਤਾਨੀ ਬਣਾਈਆਂ ਨੇ। ਬਹੁਤ ਸੋਹਣੀ ਆ, ਸੋਹਣਾ ਬਣ ਕੇ ਰੈਡੀ ਹੋਇਆ ਸੂਟ, ਬਟ ਦੁਪੱਟਾ ਹਜੇ ਆਇਆ ਨਹੀਂ ਸੀ, ਨਹੀਂ ਤਾਂ ਅੱਜ ਵੀਅਰ ਕਰਕੇ ਦਿਖਾ ਦੇਣਾ ਸੀਗਾ। ਤੇ ਅਗਲਾ ਸੂਟ ਹੈ ਇਹਦੇ ਵਿੱਚ ਆਹ ਵਾਲਾ ਜੀ, ਬਹੁਤ ਸੋਹਣਾ ਸੂਟ ਹੈਗਾ। ਤੇ ਆ ਹੈਗੀ ਹੈ ਜੀ, ਇਹ ਮਹਿਰੂਨ ਮਹਿਰੂਨ ਕਲਰ ਦੀ ਸਲਵਾਰ ਹੈ ਜੀ, ਇਹਦੇ ਨਾਲ ਲਾਈਟ ਜਿਹੀ ਸ਼ੇਡ ਦਾ ਸ਼ਰਟ ਹੈਗੀ ਤੇ ਸਲਵਾਰ ਹੈਗੀ ਹੈ ਜੀ ਮਹਿਰੂਨ ਕਲਰ ਦੀ। ਬਹੁਤ ਸੋਹਣਾ ਇਹਦਾ ਕੰਬੀਨੇਸ਼ਨ ਹੈਗਾ, ਬਹੁਤ ਸੋਹਣਾ ਲੱਗਦਾ ਬਣਿਆ ਹੋਇਆ ਸੂਟ। ਜਿੱਦਾਂ ਅਸੀਂ ਲੈਸ ਲਾ ਕੇ ਬਣਾਇਆ, ਤੁਸੀਂ ਇਦਾਂ ਵੀ ਲਾ ਸਕਦੇ ਹੋ, ਕੋਈ ਹੋਰ ਵੀ ਲੈਸ ਜਿਵੇਂ ਔਰਗੈਂਜਾ ਵਗੈਰਾ ਦੀ ਲੈਸਾਂ ਆਈਆਂ ਹੋਈਆਂ, ਉਦਾਂ ਵੀ ਲਾ ਸਕਦੇ ਹੋ, ਉਹ ਆਪੋ ਆਪਣੀ ਪਸੰਦ ਆ ਜੀ। ਅਗਲਾ ਕਲਰ ਹੈਗਾ ਜੀ ਇਹਦੇ ਵਿੱਚ ਬਲੈਕ।
ਬਹੁਤ ਸੋਹਣਾ ਸੂਟ ਹੈਗਾ। ਜੇ ਤੁਹਾਨੂੰ ਪਸੰਦ ਆ ਤਾਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਆ ਜਿਹੜਾ ਤੁਸੀਂ ਦੇ ਸਕਦੇ ਹੋ ਜੀ। ਬਹੁਤ ਸੋਹਣੀ ਪ੍ਰਿੰਟਿੰਗ ਹੋਈ ਹੋਈ ਹੈ ਜੀ, ਬਹੁਤ ਜ਼ਿਆਦਾ ਸੋਹਣੀ, ਬਹੁਤ ਸੋਹਣਾ ਲੱਗਦਾ ਆ। ਇਹਦੇ ਨਾਲ ਸਲਵਾਰ ਹੈ ਜੀ ਬਲੈਕ ਕਲਰ ਦੀ। ਪਸੰਦ ਆ ਤਾਂ ਸਕਰੀਨਸ਼ਾਟ ਲੈ ਸਕਦੇ ਹੋ ਜੀ। ਆਹ ਵਾਲਾ ਬਲੈਕ ਕਲਰ ਦਾ ਸੂਟ ਹੈ, ਬਹੁਤ ਸੋਹਣਾ ਸੂਟ ਹੈਗਾ। ਆ ਹੈਗਾ ਜੀ, ਇਹ ਵੀ ਮਹਿਰੂਨ ਕਲਰ ਦਾ ਹੈਗਾ। ਇਹ ਵੀ ਬਹੁਤ ਸੋਹਣਾ ਸੂਟ ਹੈ। ਜੇ ਤੁਹਾਨੂੰ ਪਸੰਦ ਆ ਤਾਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਆ ਜਿਹੜਾ ਤੁਸੀਂ ਦੇ ਸਕਦੇ ਹੋ। ਹਾਂਜੀ, ਉਮੀਦ ਕਰਦੇ ਹਾਂ ਜੀ ਅੱਜ ਵਾਲੇ ਸੂਟ ਆ ਜਿਹੜੇ ਤੁਹਾਨੂੰ ਪਸੰਦ ਆਏ ਹੋਣਗੇ ਤੇ ਵੀਡੀਓ ਦੇਖਣ ਲਈ ਸਭ ਦਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ।